ਨਿਊ ਦੀਪ ਨਗਰ ਡੁੱਬਿਆ ਪਾਣੀ ਦੇ ਵਿੱਚ ਸਰਕਾਰ ਦੀ ਨਲਕੀ ਦੇ ਕਾਰਨ ਅੱਜ ਨਿਊ ਦੀਪ ਨਗਰ ਲੁਧਿਆਣਾ ਪੂਰਾ ਪਾਣੀ ਕਿੱਢੂ ਡੁੱਬ ਗਿਆ ਹੈ ਅਗਰ ਸਰਕਾਰ ਨੇ ਸਮੇਂ ਲੈਂਦੇ ਹੋਏ ਇਹਨਾਂ ਦੇ ਆਪਰੇਸ਼ਨ ਦਿੱਤਾ ਹੁੰਦਾ ਤੇ ਅੱਜ ਇਹ ਨੋਬਤ ਨਾ ਹੁੰਦੀ ਜਿਹੜੇ ਅਫਸਰ ਨੇ ਉਹ ਸਾਰੇ ਕੂਲ ਕਰਨ ਦੀ ਨੀਂਦ ਸੋ ਰਹੇ ਨੇ ਉਹਨਾਂ ਉੱਪਰ ਇਸ ਦਾ ਕੋਈ ਅਸਰ ਨਹੀਂ ਹੈ ਨਾ ਹੀ ਕੋਈ ਇੰਤਜ਼ਾਮ ਹੈ ਆ ਦੇਖੋ ਮੇਰੀ ਕਿਚਨ ਦਾ ਹਾਲ ਕਿੰਨਾ ਬੁਰਾ ਹਾਲ ਹੈ ਮੇਰੀ ਕਿਚਨ ਦਾ ਆ ਦੇਖੋ ਮੇਰਾ ਡਾਈਨਿੰਗ ਟੇਬਲ ਆ ਦੇਖੋ ਮੇਰਾ ਸੋਫੇ ਕਿੰਨਾ ਬੁਰਾ ਹਾਲ ਹੈ ਇਹਨਾਂ ਦਾ ਆ ਸਾਰੇ ਘਰ ਦਾ ਜਿਹੜਾ ਪਾਣੀ ਦਾ ਫਾਉਟ ਹੋ ਰਿਹਾ ਹੈ ਉਤਤ ਸਰਕਾਰ ਦੇ ਇਲਾਕੇ ਔਰ ਅਫਸਰ ਦੇ ਨਾਕੀਦ ਕਰਨ ਹੋ ਰਿਹਾ ਆ ਦੇਖੋ ਸੋਫੇ ਸਾਰੇ ਡੁੱਬੇ ਪਏ ਆ ਦੇਖੋ ਸਾਡੇ ਮੰਦਰ ਦਾ ਹਾਲ ਪੂਰਾ ਮੰਦਰ ਡੁੱਬ ਗਿਆ ਘਰ ਦੇ ਵਿੱਚ ਬਹੁਤ ਬੁਰਾ ਹਾਲ ਹੈ ਆ ਦੇਖੋ ਸਾਰਾ ਕੁਝ ਪਾਣੀ ਬਾਹਰ ਕਿੰਨੀ ਕਿਤਾ ਜੋਰ ਪਾ ਰਿਹਾ ਲੋਕ ਆ ਤਰਾਈ ਤਰਾਈ ਚਾਰੇ ਨੇ ਔਰ ਸਰਕਾਰ ਜਿਹੜੀ ਹੈ ਉਹ ਬਹੁਤ ਗੰਦੀ ਰੇਤ ਹੋ ਰਹੀ ਹੈ ਕੋਈ ਵੀ ਅਫਸਰ ਇਸ ਦੇ ਉੱਪਰ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ ਸਾਰੇ ਅਫਸਰ ਆਪਣੇ ਘਰਾਂ ਤੋਂ ਬੈਠੇ ਹੋਏ ਨੇ ਔਰ ਲੋਕ ਖਾਣੇ ਚ ਡੁੱਬ ਰਹੇ ਨੇ ਉਹ ਮਰ ਰਹੇ ਨੇ ਆ ਦੇਖੋ ਲੋਕਾਂ ਦਾ ਹਾਲ ਨਿਊ ਦੀਪ ਨਗਰ ਡੁੱਬ ਗਿਆ ਪਾਣੀ ਦੇ ਵਿੱਚ ਸਰਕਾਰ ਦੀ ਨਲਕੀ ਦੇ ਕਾਰਨ ਅੱਜ ਨਿਊ ਦੀਪ ਨਗਰ ਲੁਧਿਆਣਾ ਪੂਰਾ ਪਾਣੀ ਚ ਡੁੱਬ ਗਿਆ ਹੈ ਅਗਰ ਸਰਕਾਰ ਨੇ ਸਮੇਂ ਲੈਂਦੇ ਹੋਏ ਇਹਨਾਂ ਦੇ ਆਪਰੇਸ਼ਨ ਦਿੱਤਾ ਹੁੰਦਾ ਤੇ ਅੱਜ ਇਹ ਨੋਕਤ ਨਾ ਹੁੰਦੀ ਜਿਹੜੇ ਅਫਸਰ ਨੇ ਉਹ ਸਾਰੇ ਕੰਮ ਕਰਨ ਦੀ ਨੀਂਦ ਸੋ ਰਹੇ ਨੇ ਉਹਨਾਂ ਉੱਪਰ ਇਸ ਦਾ ਕੋਈ ਅਸਰ ਨਹੀਂ ਹੈ ਨਾ ਹੀ ਕੋਈ ਇੰਤਜ਼ਾਮ ਹੈ ਆ ਦੇਖੋ ਮੇਰੀ ਕਿਚਨ ਦਾ ਹਾਲ ਕਿੰਨਾ ਬੁਰਾ ਹਾਲ ਹੈ ਮੇਰੀ ਕਿਚਨ ਦਾ ਆ ਦੇਖੋ ਮੇਰਾ ਡਾਈਨਿੰਗ ਟੇਬਲ ਆ ਦੇਖੋ ਮੇਰਾ ਸੋਫੇ ਕਿੰਨਾ ਬੁਰਾ ਹਾਲ ਹੈ ਇਹਨਾਂ ਦਾ ਆ ਸਾਰੇ ਘਰ ਦਾ ਜਿਹੜਾ ਪਾਣੀ ਦਾ ਵਹਾਫ ਹੋ ਰਿਹਾ ਹੈ ਉਹ ਤਾਂ ਸਰਕਾਰ ਦੀ ਨਾਕੀ ਔਰ ਅਫਸਰਾਂ ਦੀ ਨਾਕੀ ਕਰਣ ਹੋ ਰਿਹਾ ਆ ਦੇਖੋ ਸੋਫੇ ਸਾਰੇ ਡੁੱਬੇ ਪਏ ਆ ਦੇਖੋ ਸਾਡੇ ਮੰਦਰ ਦਾ ਹਾਲ ਪੂਰਾ ਮੰਦਰ ਡੁੱਬ ਗਿਆ ਘਰ ਦੇ ਵਿੱਚ ਬਹੁਤ ਬੁਰਾ ਹਾਲ ਹੈ ਆ ਦੇਖੋ ਸਾਰਾ ਕੁਝ ਖਾਣੇ ਬਾਹਰ ਕਿਥੇ ਦਾ ਜੋਰ ਪਾ ਰਿਹਾ ਲੋਕ ਆਪ ਸਾਈਕਰੀਂ ਚਾਰੇ ਨੇ ਉਹ ਸਰਕਾਰ ਜਿਹੜੀ ਹੈ ਉਹ ਕੰਮ ਕੰਦੇ ਨਹੀਂ ਹੋ ਰਹੀ ਹੈ ਕੋਈ ਵੀ ਅਫਸਰ ਇਸ ਦੇ ਉੱਪਰ ਕੰਮ ਕਰਨ ਨੂੰ ਯਾਰ ਨਹੀਂ ਹੈਗਾ ਸਾਰੇ ਅਫਸਰ ਆਪਣੇ ਘਰਾਂ ਤੋਂ ਬੈਠੇ ਹੋਏ ਨੇ ਉਹ ਲੋਕ ਖਾਣੇ ਦੇ ਡੁੱਬ ਰਹੇ ਨੇ ਮਰ ਰਹੇ ਨੇ ਆਗੇ ਆਗੇ هذا كله قناه حال